ਸਵੇਰੇ ਸਵੇਰੇ ਤੜਕਸਾਰ ਮਾਂ ਦੇ ਵੱਲੋਂ ਆਪਣੀ ਮਾਸੂਮ ਬੱਚੀ ਨੂੰ ਤਿਆਰ ਕੀਤਾ ਗਿਆ ਤਾਂ ਜੋ ਉਸ ਨੂੰ ਸਕੂਲ ਭੇਜ ਸਕੇ। ਕਰੀਬ 8 ਵਜੇ ਦੀ ਇਹ ਗੱਲ ਹੈ ਜਦੋਂ ਸਕੂਲ ਵੈਨ ਆ ਚੁੱਕੀ ਸੀ। ਮਾਂ ਆਪਣੀ ਧੀ ਨੂੰ ਬੱਸ ਚੜ੍ਹਾਉਣ ਦੇ ਲਈ ਗਈ ਅਤੇ ਉਸ ਤੋਂ ਬਾਅਦ ਉਸ ਦਾ ਛੋਟਾ ਜਵਾਕ ਜੋ ਕਿ ਨੇੜੇ ਹੀ ਖੇਡ ਰਿਹਾ ਸੀ, ਉਹ ਵੀ ਮਗਰੇ ਹੀ ਚਲਾ ਗਿਆ। ਪਤਾ ਲੱਗਿਆ ਕਿ ਬੱਸ ਡਰਾਈਵਰ ਦੇ ਵੱਲੋਂ ਆਰ ਅਤੇ ਪਾਰ ਨਹੀਂ ਦੇਖਿਆ ਗਿਆ। ਜਿਵੇਂ ਹੀ ਕੁੜੀ ਵੈਨ ਦੇ ਅੰਦਰ ਚੜ੍ਹੀ ਤਾਂ ਉਸਨੇ ਰੇਸ ਦਬਾ ਦਿੱਤੀ। ਤੇਜ਼ੀ ਦੇ ਨਾਲ ਉਹ ਉੱਥੋਂ ਲੰਘਣ ਲੱਗਿਆ ਸੀ ਕਿ ਮਾਸੂਮ ਬੱਚੇ ਦੇ, ਜਿਸ ਦੀ ਉਮਰ ਮਹਿਜ਼ 3 ਸਾਲ ਦੀ ਸੀ, ਉਸ ਦੇ ਸਿਰ ਤੇ ਜ਼ੋਰਦਾਰ ਸੱਟ ਮਾਰ ਦਿੱਤੀ ਗਈ। ਇਸ ਦੇ ਚਲਦੇ ਹੋਏ ਇਸ ਬੱਚੇ ਦੀ ਜਾਨ ਗਈ ਹੈ। ਦੱਸ ਦਈਏ ਕਿ 8 ਵਜੇ ਮਾਂ ਦੇ ਵੱਲੋਂ ਆਪਣੀ ਬੱਚੀ ਨੂੰ ਸਕੂਲ ਤੋਰਨ ਦੀ ਤਿਆਰੀ ਸੀ ਅਤੇ ਉਸ ਤੋਂ ਬਾਅਦ ਜਦੋਂ ਉੱਥੇ ਹੀ ਬੱਚਾ ਖੇਡ ਰਿਹਾ ਸੀ ਤਾਂ ਉਸ ਦੇ ਨਾਲ ਇਹ ਦਰਦਨਾਕ ਹਾਦਸਾ ਹੋਇਆ। ਸੰਗਰੂਰ ਦੇ ਪਿੰਡ ਖੰਡੇਵਾਲ ਦਾ ਇਹ ਸਾਰਾ ਮਾਮਲਾ, ਜਿੱਥੇ ਇੱਕ ਸਕੂਲ ਵੈਨ ਦੇ ਵੱਲੋਂ ਤੜਕਸਾਰ ਸਵੇਰੇ ਸਵੇਰੇ ਇੱਕ ਘਰ ਉਜਾੜ ਦਿੱਤਾ ਗਿਆ। ਇਸ ਬੱਸ ਨੂੰ ਭੋਲਾ ਸਿੰਘ ਨਾਮ ਦਾ ਡਰਾਈਵਰ ਚਲਾ ਰਿਹਾ ਸੀ, ਜਿਸ ਦੇ ਖਿਲਾਫ ਬਣਦੀ ਕਾਰਵਾਈ ਕਰਨ ਦਾ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਜਾ ਰਿਹਾ ਹੈ। ਪਰਿਵਾਰਕ ਮੈਂਬਰ ਇਸ ਸਮੇਂ ਬੇਹੱਦ ਹੀ ਸਦਮੇ ਦੇ ਵਿੱਚ ਨੇ ਕਿ ਕਿੰਜ ਉਹਨਾਂ ਦਾ 3 ਸਾਲ ਦਾ ਬੱਚਾ, ਜੋ ਕਿ ਚੰਗਾ ਭਲਾ ਸੀ, ਖੇਡਦਾ ਖੇਡਦਾ ਹੀ ਮਾਂ ਦੀਆਂ ਅੱਖਾਂ ਦੇ ਸਾਹਮਣੇ ਇਸ ਦੁਨੀਆ ਤੋਂ ਤੁਰ ਗਿਆ। ਇਸ ਮੌਕੇ ਤੇ ਮਾਂ ਨੇ ਦੱਸਿਆ ਕਿ ਬੱਸ ਡਰਾਈਵਰ ਦੀ ਏਡੀ ਵੱਡੀ ਗਲਤੀ ਸੀ ਇਹ, ਜਿਸ ਦੇ ਕਾਰਨ ਅੱਜ ਉਹ ਹਮੇਸ਼ਾ ਹਮੇਸ਼ਾ ਦੇ ਲਈ ਆਪਣੇ 3 ਸਾਲ ਦੇ ਜਸਕਿਰਤ ਨੂੰ ਗਵਾ ਚੁੱਕੇ ਨੇ।
ਭਰਜਾਈ ਮੇਰੀ ਭਤੀਜੀ ਨੂੰ ਚੜ੍ਹਾ ਰਹੀ ਸੀ ਜੀ ਅਤੇ ਭਤੀਜਾ ਨਾਲ ਚਲਿਆ ਗਿਆ ਅਤੇ ਮੈਂ ਗੇਟ 'ਚ ਖੜ੍ਹੀ ਸੀ ਮੁੰਡੇ ਦੇ ਨਾਲ ਅਤੇ ਭਤੀਜੀ ਨੂੰ ਚੜ੍ਹਾ ਕੇ ਵਾਪਸ ਆਉਣ ਲੱਗੀ, ਵੈਨ ਅੱਗੇ ਬੱਚਾ ਖੇਡ ਰਿਹਾ ਸੀ ਉੱਧਰ ਅਤੇ ਬੱਚੇ ਵੈਨ ਵਾਲੇ ਨੇ ਵੈਨ ਚਲਾ ਤੀ। ਰੌਲਾ ਵੀ ਪਾਇਆ ਵੀ ਰੋਕ ਲਓ, ਰੋਕ ਲਓ, ਰੋਕੀ ਨਹੀਂ ਗਈ ਅਤੇ ਇਹਦੇ ਕਾਰਨ ਆ ਕੇ ਉਹਦੀ ਡੈਥ ਹੋ ਗਈ।
ਕਿੰਨੇ ਕੁ ਸਾਲ ਦਾ ਬੱਚਾ ਸੀ?
3 ਸਾਲ ਦਾ ਜੀ।
3 ਸਾਲ। ਬੱਚਾ ਪੜ੍ਹਦਾ ਸੀ ਜਾਂ ਮਤਲਬ ਊਂ ਖੇਡ ਰਿਹਾ ਸੀ?
ਨਹੀਂ, 3 ਹੀ ਸਾਲ ਦਾ ਸੀ, ਖੇਡ ਰਿਹਾ ਸੀ ਜੀ।
ਖੇਡ ਰਿਹਾ ਸੀ।
ਹਾਂਜੀ, ਭਤੀਜੀ ਪੜ੍ਹਦੀ ਸੀ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ ਜਿਹੜਾ ਡਰਾਈਵਰ ਦੇ ਉੱਤੇ ਕਾਰਵਾਈ?
ਕਾਰਵਾਈ ਕਰੀ ਜਾਵੇ ਜੀ, ਕਾਨੂੰਨੀ ਕਾਰਵਾਈ ਕਰੀ ਜਾਵੇ, ਇਨਸਾਫ ਮਿਲੇ ਮੇਰੇ ਭਤੀਜੇ ਨੂੰ, ਕੋਈ ਉਹ ਮਾਸੂਮ ਹੈ ਜਾਂ।
ਆਪਣੇ ਖਣੇਬਾਦ ਜੀ ਦੀ ਵੈਨ ਦੇ ਹੇਠਾਂ ਨੀਚੇ ਆ ਕੇ ਬੱਚਾ ਜੀ ਛੋਟਾ, ਅਤੇ ਸਵੇਰੇ ਸਵੇਰੇ, ਅਤੇ ਉਦੋਂ ਬਾਅਦ ਦੇ ਵਿੱਚ ਬਸ ਬੱਚੇ ਦੀ ਡੈਥ ਹੋ ਗਈ ਜੀ। ਕੰਡਕਟਰ ਕੋਈ ਰੱਖਦੇ ਨਹੀਂ ਹੈਗੇ ਜੀ, ਇਕੱਲਾ ਡਰਾਈਵਰ ਦੀ ਜੀ। ਇਹਨਾਂ ਨੂੰ ਰੱਖਣਾ ਚਾਹੀਦਾ। ਕੋਈ ਤੇਜ਼ ਵੀ ਬਹੁਤ ਆਉਂਦੀਆਂ ਨੇ ਜੀ, ਬਸ ਵੈਨਾਂ ਬਹੁਤ ਤੇਜ਼ ਆਉਂਦੀਆਂ ਨੇ ਜੀ, ਨਾ ਦੇਖਣੇ ਅਣਗਹਿਲੀ ਹੈ ਜੀ ਇਹ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਬਸ ਜਿਹੜੀ ਪਰਿਵਾਰ ਵੱਲੋਂ ਹੋਣੀ ਚਾਹੀਦੀ ਜੀ।
ਅੱਜ ਆਪਣੇ ਕੋਲੇ ਇੱਕ 3 ਸਾਲ ਦੇ ਬੱਚੇ ਦੀ ਐਕਸੀਡੈਂਟ ਹੋਣ ਕਰਕੇ ਮ੍ਰਿਤੂ ਹੋ ਗਈ। ਜਸਕਿਰਤ ਨਾਮ ਦਾ ਬੱਚਾ ਸੀ 3 ਸਾਲ ਦਾ।
ਜੀ ਸਿਰ ਤੇ ਸੱਟ ਲੱਗਣ ਕਰਕੇ ਬੱਚਾ ਮ੍ਰਿਤਕ ਹਾਲਤ ਵਿੱਚ ਹਸਪਤਾਲ ਆਇਆ ਆਪਣੇ ਕੋਲੇ ਤੇ ਹੁਣ ਆਪਾਂ ਬੱਚੇ ਨੂੰ ਥਾਣੇ ਰੁਕਾ ਭੇਜਤਾ ਤੇ ਮੂਨਕ ਜਾਰੀ ਹੈ ਬੱਚੇ ਦੀ ਲਾਸ਼ ਪੋਸਟਮਾਰਟਮ ਲਈ।
ਹਾਦਸਾ ਕਿਸ ਸਰ, ਹਾਦਸਾ ਕਿਸ ਤਰ੍ਹਾਂ ਹੋਇਆ, ਦੱਸਿਆ ਹੋਵੇ ਜਾਣਕਾਰੀ।
ਇਹ ਸਕੂਲ ਵੈਨ ਦੇ ਵਿੱਚ ਵੱਜਣ ਕਰਕੇ ਦੱਸਿਆ ਜਾ ਰਿਹਾ ਬੱਚੇ ਦੀ ਹਾਲਤ।
ਹਾਂਜੀ, ਸਾਨੂੰ ਅੱਜ ਹਸਪਤਾਲ, ਸਰਕਾਰੀ ਹਸਪਤਾਲ 'ਚੋਂ ਮੈਸੇਜ ਆਇਆ ਸੀਗਾ ਕਿ 3 ਸਾਲ ਦਾ ਬੱਚਾ ਜਿਹੜਾ ਉਹਦੀ ਡੈਥ ਆਈ ਹੈ ਅਤੇ ਉਹਦੇ ਸੰਬੰਧ 'ਚ ਪੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਸਵੇਰੇ 8 ਵਜੇ ਅੱਜ ਉੱਥੋਂ ਸਕੂਲ ਦੇ ਬੱਚਿਆਂ ਨੂੰ ਲੈਣ ਲਈ ਪਿੰਡਾਂ 'ਚ ਬੱਸਾਂ ਆਉਂਦੀਆਂ ਨੇ। ਪਿੰਡ ਖੰਡੇਬਾਦ ਬੱਸ ਆਈ ਸੀ ਬੱਚਿਆਂ ਨੂੰ ਲੈਣ ਲਈ, ਤਾਂ ਧਰਮਿੰਦਰ ਗਿੱਲ ਦੇ ਇੱਕ ਬੇਟੀ ਹੈ, ਉਹ ਉਹਨਾਂ ਨੇ ਚੜ੍ਹਾ ਤੀ ਉਹਦੀ ਧਰਮਿੰਦਰ ਦੀ ਪਤਨੀ ਗੁਰਮੀਤ ਕੌਰ ਨੇ, ਅਤੇ ਉੱਥੇ ਉਹਦਾ ਬੇਟਾ ਗਲੀ 'ਚ ਖੇਡ ਰਿਹਾ ਸੀਗਾ, 3 ਸਾਲ ਦਾ ਬੱਚਾ, ਅਤੇ ਬੱਸ ਡਰਾਈਵਰ ਭੋਲਾ ਸਿੰਘ ਅੜਕਵਾਲ ਦਾ, ਉਹਨੇ ਧਿਆਨ ਨਹੀਂ ਦਿੱਤਾ, ਅਣਗਹਿਲੀ ਨਾਲ ਗੱਡੀ ਚਲਾ ਲਈ ਅਤੇ ਉਹ ਬੱਚੇ ਦੇ ਉੱਪਰ ਬੱਸ ਚੜ੍ਹ ਗਈ, ਜਿਹਦੇ ਨਾਲ ਉਹਦੀ ਮੌਕੇ 'ਤੇ ਮੌਤ ਹੋ ਗਈ ਹੈ।
ਸਰ, ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ? ਬੱਚੇ ਦੀ ਡੈੱਡ ਬੋਡੀ ਕਿੱਥੇ ਹੈ ਤੇ ਕੀ ਧਾਰਾ ਲੱਗਦੀਆਂ?
ਹਾਂਜੀ, ਡੈੱਡ ਬੋਡੀ ਅਸੀਂ ਕੇਸ ਦਰਜ ਕਰ ਲਿਆ ਅਤੇ ਡਰਾਈਵਰ ਦੇ ਖਿਲਾਫ ਡੈੱਡ ਬੋਡੀ ਮੂਨਕ ਪਹੁੰਚਾ ਦਿੱਤੀ ਹੈ ਅਤੇ ਉੱਥੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ।
ਧਾਰਾ ਕਿਹੜੀ ਹੈ?
ਇਹ ਧਾਰਾ 279, 304 ਏ IPC ਤਹਿਤ ਕੇਸ ਦਰਜ ਕੀਤਾ ਅਤੇ ਦੋਸ਼ੀ ਨੂੰ ਅਰੈਸਟ ਕਰਕੇ ਕਾਰਵਾਈ ਕਰ ਰਹੇ
ਸਰ, ਜਿਹੜੀਆਂ ਸਕੂਲ ਦੀਆਂ ਵੈਨਾਂ ਦੇ ਵਿੱਚ ਕਮੀਆਂ ਪੇਸ਼ੀਆਂ ਹੁੰਦੀਆਂ ਹੈਗੀਆਂ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਹਦਾਇਤ ਹੈ ਜੀ?
ਹਾਂ। ਸਕੂਲਾਂ ਵਾਸਤੇ ਸਪੈਸ਼ਲ ਗਾਈਡਲਾਈਨਸ, ਇੰਸਟਰਕਸ਼ਨ ਗੌਰਮੈਂਟ ਵੱਲੋਂ ਹੈਗੀਆਂ ਨੇ ਵੀ ਇਹਨਾਂ ਦੇ ਵਿੱਚ ਕੀ ਕੀ ਚੀਜ਼ਾਂ ਹੋਣੀਆਂ ਜ਼ਰੂਰੀ ਨੇ, ਅਤੇ ਉਹ ਵੀ ਅਸੀਂ ਵੈਰੀਫਾਈ ਕਰਾਂਗੇ ਵੀ ਇਹ ਜਿਹੜੀ ਸਕੂਲ ਵੈਨ ਸੀਗੀ, ਇਹ 'ਚ ਇੰਸਟਰਕਸ਼ਨ ਨੂੰ ਫੋਲੋ ਕੀਤਾ ਜਾ ਰਿਹਾ ਸੀ ਜਾਂ ਨਹੀਂ, ਅਤੇ ਉਹਦੇ ਮੁਤਾਬਕ ਜੇ ਕੋਈ ਕਮੀ ਪਾਈ ਗਈ ਤਾਂ ਸਕੂਲ ਪ੍ਰਬੰਧਕਾਂ ਦੇ ਖਿਲਾਫ ਵੀ ਜਾਂ ਜਿਹੜਾ ਵੀ ਜਾਂ ਡਰਾਈਵਰ ਦੇ ਖਿਲਾਫ ਵੀ ਜੋ ਵੀ ਐਕਸ਼ਨ ਲੈਣਾ ਹੋਊਗਾ, ਉਹ as per rules, as per act.
ਸਵੇਰੇ ਸਵੇਰੇ ਤੜਕਸਾਰ ਮਾਂ ਦੇ ਵੱਲੋਂ ਆਪਣੀ ਮਾਸੂਮ ਬੱਚੀ ਨੂੰ ਤਿਆਰ ਕੀਤਾ ਗਿਆ ਤਾਂ ਜੋ ਉਸ ਨੂੰ ਸਕੂਲ ਭੇਜ ਸਕੇ। ਕਰੀਬ 8 ਵਜੇ ਦੀ ਇਹ ਗੱਲ ਹੈ ਜਦੋਂ ਸਕੂਲ ਵੈਨ ਆ ਚੁੱਕੀ ਸੀ। ਮਾਂ ਆਪਣੀ ਧੀ ਨੂੰ ਬੱਸ ਚੜ੍ਹਾਉਣ ਦੇ ਲਈ ਗਈ ਅਤੇ ਉਸ ਤੋਂ ਬਾਅਦ ਉਸਦਾ ਛੋਟਾ ਜਵਾਕ ਜੋ ਕਿ ਨੇੜੇ ਹੀ ਖੇਡ ਰਿਹਾ ਸੀ, ਉਹ ਵੀ ਮਗਰੇ ਹੀ ਚਲਾ ਗਿਆ। ਪਤਾ ਲੱਗਿਆ ਕਿ ਬੱਸ ਡਰਾਈਵਰ ਦੇ ਵੱਲੋਂ ਆਰ ਅਤੇ ਪਾਰ ਨਹੀਂ ਦੇਖਿਆ ਗਿਆ। ਜਿਵੇਂ ਹੀ ਕੁੜੀ ਵੈਨ ਦੇ ਅੰਦਰ ਚੜ੍ਹੀ ਤਾਂ ਉਸਨੇ ਰੇਸ ਦਬਾ ਦਿੱਤੀ। ਤੇਜ਼ੀ ਦੇ ਨਾਲ ਉਹ ਉੱਥੋਂ ਲੰਘਣ ਲੱਗਿਆ ਸੀ ਕਿ ਮਾਸੂਮ ਬੱਚੇ ਦੇ, ਜਿਸ ਦੀ ਉਮਰ ਮਹਿਜ਼ 3 ਸਾਲ ਦੀ ਸੀ, ਉਸ ਦੇ ਸਿਰ ਤੇ ਜ਼ੋਰਦਾਰ ਸੱਟ ਮਾਰ ਦਿੱਤੀ ਗਈ। ਇਸ ਦੇ ਚਲਦੇ ਹੋਏ ਇਸ ਬੱਚੇ ਦੀ ਜਾਨ ਗਈ ਹੈ। ਦੱਸ ਦਈਏ ਕਿ 8 ਵਜੇ ਮਾਂ ਦੇ ਵੱਲੋਂ ਆਪਣੀ ਬੱਚੀ ਨੂੰ ਸਕੂਲ ਤੋਰਨ ਦੀ ਤਿਆਰੀ ਸੀ ਅਤੇ ਉਸ ਤੋਂ ਬਾਅਦ ਜਦੋਂ ਉੱਥੇ ਹੀ ਬੱਚਾ ਖੇਡ ਰਿਹਾ ਸੀ ਤਾਂ ਉਸ ਦੇ ਨਾਲ ਇਹ ਦਰਦਨਾਕ ਹਾਦਸਾ ਹੋਇਆ। ਸੰਗਰੂਰ ਦੇ ਪਿੰਡ ਖੰਡੇਵਾਲ ਦਾ ਇਹ ਸਾਰਾ ਮਾਮਲਾ, ਜਿੱਥੇ ਇੱਕ ਸਕੂਲ ਵੈਨ ਦੇ ਵੱਲੋਂ ਤੜਕਸਾਰ ਸਵੇਰੇ ਸਵੇਰੇ ਇੱਕ ਘਰ ਉਜਾੜ ਦਿੱਤਾ ਗਿਆ।
ਇਸ ਬੱਸ ਨੂੰ ਭੋਲਾ ਸਿੰਘ ਨਾਮ ਦਾ ਡਰਾਈਵਰ ਚਲਾ ਰਿਹਾ ਸੀ, ਜਿਸ ਦੇ ਖਿਲਾਫ ਬਣਦੀ ਕਾਰਵਾਈ ਕਰਨ ਦਾ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਜਾ ਰਿਹਾ ਹੈ। ਪਰਿਵਾਰਕ ਮੈਂਬਰ ਇਸ ਸਮੇਂ ਬੇਹੱਦ ਹੀ ਸਦਮੇ ਦੇ ਵਿੱਚ ਨੇ ਕਿ ਕਿੰਜ ਉਹਨਾਂ ਦਾ 3 ਸਾਲ ਦਾ ਬੱਚਾ, ਜੋ ਕਿ ਚੰਗਾ ਭਲਾ ਸੀ, ਖੇਡਦਾ ਖੇਡਦਾ ਹੀ ਮਾਂ ਦੀਆਂ ਅੱਖਾਂ ਦੇ ਸਾਹਮਣੇ ਇਸ ਦੁਨੀਆ ਤੋਂ ਤੁਰ ਗਿਆ। ਇਸ ਮੌਕੇ ਤੇ ਮਾਂ ਨੇ ਦੱਸਿਆ ਕਿ ਬੱਸ ਡਰਾਈਵਰ ਦੀ ਏਡੀ ਵੱਡੀ ਗਲਤੀ ਸੀ ਇਹ, ਜਿਸ ਦੇ ਕਾਰਨ ਅੱਜ ਉਹ ਹਮੇਸ਼ਾ ਹਮੇਸ਼ਾ ਦੇ ਲਈ ਆਪਣੇ 3 ਸਾਲ ਦੇ ਜਸਕਿਰਤ ਨੂੰ ਗਵਾ ਚੁੱਕੇ ਨੇ।
ਭਰਜਾਈ ਮੇਰੀ ਭਤੀਜੀ ਨੂੰ ਚੜ੍ਹਾ ਰਹੀ ਸੀ ਜੀ ਅਤੇ ਭਤੀਜਾ ਨਾਲ ਚਲਿਆ ਗਿਆ ਅਤੇ ਮੈਂ ਗੇਟ 'ਚ ਖੜ੍ਹੀ ਸੀ ਮੁੰਡੇ ਦੇ ਨਾਲ ਅਤੇ ਭਤੀਜੀ ਨੂੰ ਚੜ੍ਹਾ ਕੇ ਵਾਪਸ ਆਉਣ ਲੱਗੀ, ਵੈਨ ਅੱਗੇ ਬੱਚਾ ਖੇਡ ਰਿਹਾ ਸੀ ਉੱਧਰ ਅਤੇ ਬੱਚੇ ਵੈਨ ਵਾਲੇ ਨੇ ਵੈਨ ਚਲਾਤੀ। ਰੌਲਾ ਵੀ ਪਾਇਆ ਵੀ ਰੋਕ ਲਓ, ਰੋਕ ਲਓ, ਰੋਕੀ ਨਹੀਂ ਗਈ ਅਤੇ ਇਹਦੇ ਕਾਰਨ ਆ ਕੇ ਉਹਦੀ ਡੈਥ ਹੋ ਗਈ।
ਕਿੰਨੇ ਕੁ ਸਾਲ ਦਾ ਬੱਚਾ ਸੀ?
3 ਸਾਲ ਦਾ ਜੀ।
3 ਸਾਲ। ਬੱਚਾ ਪੜ੍ਹਦਾ ਸੀ ਜਾਂ ਮਤਲਬ ਊਂ ਖੇਡ ਰਿਹਾ ਸੀ?
ਨਹੀਂ, 3 ਹੀ ਸਾਲ ਦਾ ਸੀ, ਖੇਡ ਰਿਹਾ ਸੀ ਜੀ।
ਖੇਡ ਰਿਹਾ ਸੀ।
ਹਾਂਜੀ, ਭਤੀਜੀ ਪੜ੍ਹਦੀ ਸੀ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ ਜਿਹੜਾ ਡਰਾਈਵਰ ਦੇ ਉੱਤੇ ਕਾਰਵਾਈ?
ਕਾਰਵਾਈ ਕਰੀ ਜਾਵੇ ਜੀ, ਕਾਨੂੰਨੀ ਕਾਰਵਾਈ ਕਰੀ ਜਾਵੇ, ਇਨਸਾਫ ਮਿਲੇ ਮੇਰੇ ਭਤੀਜੇ ਨੂੰ, ਕੋਈ ਮਾਸੂਮ ਹੈ ਜਾਂ।
ਆਪਣੇ ਖਣੇ ਬਾਅਦ ਜੀ ਦੀ ਵੈਨ ਦੀ ਵੈਨ ਦੇ ਹੇਠਾਂ ਨੀਚੇ ਆ ਕੇ ਬੱਚਾ ਜੀ ਛੋਟਾ, ਅਤੇ ਸਵੇਰੇ ਸਵੇਰੇ, ਅਤੇ ਉਦੋਂ ਬਾਅਦ ਦੇ ਵਿੱਚ ਬਸ ਬੱਚੇ ਦੀ ਡੈਥ ਹੋ ਗਈ ਜੀ। ਕੰਡਕਟਰ ਕੋਈ ਰੱਖਦੇ ਨਹੀਂ ਹੈਗੇ ਜੀ, ਇਕੱਲਾ ਡਰਾਈਵਰ ਦੀ ਜੀ। ਇਹਨਾਂ ਨੂੰ ਰੱਖਣਾ ਚਾਹੀਦਾ। ਕੋਈ ਤੇਜ਼ ਵੀ ਬਹੁਤ ਆਉਂਦੀਆਂ ਨੇ ਜੀ, ਬਸ ਵੈਨਾਂ ਬਹੁਤ ਤੇਜ਼ ਆਉਂਦੀਆਂ ਨੇ ਜੀ, ਨਾ ਦੇਖਣੇ ਅਣਗਹਿਲੀ ਹੈ ਜੀ ਇਹ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਬਸ ਜਿਹੜੀ ਪਰਿਵਾਰ ਵੱਲੋਂ ਹੋਣੀ ਚਾਹੀਦੀ ਜੀ।
ਅੱਜ ਆਪਣੇ ਕੋਲੇ ਇੱਕ 3 ਸਾਲ ਦੇ ਬੱਚੇ ਦੀ ਐਕਸੀਡੈਂਟ ਹੋਣ ਕਰਕੇ ਮ੍ਰਿਤੂ ਹੋ ਗਈ। ਜਸਕਿਰਤ ਨਾਮ ਦਾ ਬੱਚਾ ਸੀ 3 ਸਾਲ ਦਾ, ਜਿਹਦੇ ਸਿਰ ਤੇ ਸੱਟ ਲੱਗਣ ਕਰਕੇ ਬੱਚਾ ਮ੍ਰਿਤਕ ਹਾਲਤ ਵਿੱਚ ਹਸਪਤਾਲ ਆਇਆ ਆਪਣੇ ਕੋਲੇ, ਤੇ ਹੁਣ ਆਪਾਂ ਬੱਚੇ ਨੂੰ ਥਾਣੇ ਰੁਕਾ ਭੇਜਤਾ ਤੇ ਮੂਨਕ ਜਾਰੀ ਹੈ ਬੱਚੇ ਦੀ ਲਾਸ਼ ਪੋਸਟਮਾਰਟਮ ਲਈ।
ਹਾਦਸਾ ਕਿਸ ਸਰ, ਹਾਦਸਾ ਕਿਸ ਤਰ੍ਹਾਂ ਹੋਇਆ, ਦੱਸਿਆ ਹੋਵੇ ਜਾਣਕਾਰੀ।
ਇਹ ਸਕੂਲ ਵੈਨ ਦੇ ਵਿੱਚ ਵੱਜਣ ਕਰਕੇ ਦੱਸਿਆ ਜਾ ਰਿਹਾ ਬੱਚੇ ਦੀ ਹਾਲਤ।
ਹਾਂਜੀ, ਸਾਨੂੰ ਅੱਜ ਹਸਪਤਾਲ, ਸਰਕਾਰੀ ਹਸਪਤਾਲ 'ਚੋਂ ਮੈਸੇਜ ਆਇਆ ਸੀਗਾ ਕਿ 3 ਸਾਲ ਦਾ ਬੱਚਾ ਜਿਹੜਾ ਉਹਦੀ ਡੈਥ ਆਈ ਹੈ ਅਤੇ ਉਹਦੇ ਸੰਬੰਧ 'ਚ ਪੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਸਵੇਰੇ 8 ਵਜੇ ਅੱਜ ਉੱਥੋਂ ਸਕੂਲ ਦੇ ਬੱਚਿਆਂ ਨੂੰ ਲੈਣ ਲਈ ਪਿੰਡਾਂ 'ਚ ਬੱਸਾਂ ਆਉਂਦੀਆਂ ਨੇ। ਪਿੰਡ ਖੰਡੇਬਾਦ ਬੱਸ ਆਈ ਸੀ ਬੱਚਿਆਂ ਨੂੰ ਲੈਣ ਲਈ, ਤਾਂ ਧਰਮਿੰਦਰ ਗਿੱਲ ਦੇ ਇੱਕ ਬੇਟੀ ਹੈ, ਉਹ ਉਹਨਾਂ ਨੇ ਚੜ੍ਹਾ ਤੀ ਉਹਦੀ ਧਰਮਿੰਦਰ ਦੀ ਪਤਨੀ ਗੁਰਮੀਤ ਕੌਰ ਨੇ, ਅਤੇ ਉੱਥੇ ਉਹਦਾ ਬੇਟਾ ਗਲੀ 'ਚ ਖੇਡ ਰਿਹਾ ਸੀਗਾ, 3 ਸਾਲ ਦਾ ਬੱਚਾ, ਅਤੇ ਬੱਸ ਡਰਾਈਵਰ ਭੋਲਾ ਸਿੰਘ ਅੜਕਵਾਲ ਦਾ, ਉਹਨੇ ਧਿਆਨ ਨਹੀਂ ਦਿੱਤਾ, ਅਣਗਹਿਲੀ ਨਾਲ ਗੱਡੀ ਚਲਾ ਲਈ ਅਤੇ ਉਹ ਬੱਚੇ ਦੇ ਉੱਪਰ ਬੱਸ ਚੜ੍ਹ ਗਈ, ਜਿਹਦੇ ਨਾਲ ਉਹਦੀ ਮੌਕੇ 'ਤੇ ਮੌਤ ਹੋ ਗਈ ਹੈ।
ਸਰ, ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ? ਬੱਚੇ ਦੀ ਡੈੱਡ ਬੋਡੀ ਕਿੱਥੇ ਹੈ ਤੇ ਕੀ ਧਾਰਾ ਲੱਗ ਰਹੀਆਂ?
ਹਾਂਜੀ, ਡੈੱਡ ਬੋਡੀ ਅਸੀਂ ਕੇਸ ਦਰਜ ਕਰ ਲਿਆ ਅਤੇ ਡਰਾਈਵਰ ਦੇ ਖਿਲਾਫ ਡੈੱਡ ਬੋਡੀ ਮੂਨਕ ਪਹੁੰਚਾ ਦਿੱਤੀ ਹੈ ਅਤੇ ਉੱਥੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ।
ਧਾਰਾ ਕਿਹੜੀ ਹੈ?
ਇਹ ਧਾਰਾ 279, 304 ਏ IPC ਤਹਿਤ ਕੇਸ ਦਰਜ ਕੀਤਾ ਅਤੇ ਦੋਸ਼ੀ ਨੂੰ ਅਰੈਸਟ ਕਰਕੇ ਕਾਰਵਾਈ ਕਰ ਰਹੇ ਹਾਂ।
ਸਰ, ਜਿਹੜੀਆਂ ਸਕੂਲ ਦੀਆਂ ਵੈਨਾਂ ਦੇ ਵਿੱਚ ਕਮੀਆਂ ਪੇਸ਼ੀਆਂ ਹੁੰਦੀਆਂ ਹੈਗੀਆਂ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਹਦਾਇਤ ਹੈ ਜੀ?
ਸਕੂਲਾਂ ਵਾਸਤੇ ਸਪੈਸ਼ਲ ਗਾਈਡਲਾਈਨਸ, ਇੰਸਟਰਕਸ਼ਨ ਗੌਰਮੈਂਟ ਵੱਲੋਂ ਹੈਗੀਆਂ ਨੇਗੀਆਂ ਵੀ ਇਹਨਾਂ ਦੇ ਵਿੱਚ ਕੀ ਕੀ ਚੀਜ਼ਾਂ ਹੋਣੀਆਂ ਜ਼ਰੂਰੀ ਨੇ, ਅਤੇ ਉਹ ਵੀ ਅਸੀਂ ਵੈਰੀਫਾਈ ਕਰਾਂਗੇ ਵੀ ਇਹ ਜਿਹੜੀ ਸਕੂਲ ਵੈਨ ਸੀਗੀ, ਇਹ 'ਚ ਇੰਸਟਰਕਸ਼ਨ ਨੂੰ ਫੋਲੋ ਕੀਤਾ ਜਾ ਰਿਹਾ ਸੀ ਜਾਂ ਨਹੀਂ, ਅਤੇ ਉਹਦੇ ਮੁਤਾਬਕ ਜੇ ਕੋਈ ਕਮੀ ਪਾਈ ਗਈ ਤਾਂ ਸਕੂਲ ਪ੍ਰਬੰਧਕਾਂ ਦੇ ਖਿਲਾਫ ਵੀ ਜਾਂ ਜਿਹੜਾ ਵੀ ਜਾਂ ਡਰਾਈਵਰ ਦੇ ਖਿਲਾਫ ਵੀ ਜੋ ਵੀ ਐਕਸ਼ਨ ਲੈਣਾ ਹੋਊਗਾ, ਉਹ as per rules, as per act.